ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਬਾਈ ਸਾਰੇ ਹੀ ਠੀਕ ਠਾਕ ਹੋਵੋਗੇ। ਆ ਬਾਈ ਉਹ ਖੇਤ ਜਿਹਦੇ 'ਚ ਆਪਾਂ ਕੱਲ ਸਪਰੇਅ ਕਰੀ ਆ ਕੱਖਾਂ ਵਾਲੀ, ਤੇ ਇਹਦੇ ਵਿੱਚ ਬਾਈ ਜੀਰੀ ਜਿਹੜੀ ਤੁਹਾਨੂੰ ਮੈਂ ਕੱਲ ਦਿਖਾਈ ਸੀਗੀ, ਤੂਈ ਮਾਰਿਆ ਸੀਗੀ, ਬਾਹਰ ਆ ਗਈ ਸਾਰੀ, ਐਨ ਪੂਰੀ ਬਾਹਰ ਆਏਗੀ 4-5 ਦਿਨਾਂ ਬਾਅਦ।
ਇਹ ਤਾਂ ਕੱਲ ਨੂੰ ਆ ਜਾਣੀ।
ਆਹ ਦੇਖੋ, ਇਹ ਜਿਹੜੀ ਆਪਾਂ ਪਰਸੋਂ ਬੀਜੀ ਸੀ ਤੇ ਕੱਲ ਆਪਾਂ ਇਹਨੂੰ ਪਾਣੀ ਲਾਇਆ ਸੀਗਾ, ਤੇ ਕੱਲ ਨੂੰ ਸਵੇਰੇ ਇਹਦੇ ਵਿੱਚ ਆਪਾਂ ਕਰਾ ਦਾਂਗੇ ਸਪਰੇਅ। ਸਪਰੇਅ ਵਾਲੇ ਨੂੰ ਕਰਤਾ ਫੋਨ, ਸਵੇਰੇ ਆ ਜਾਊਗਾ। ਕੱਲ ਨੂੰ ਇਹਦੇ ਸਵੇਰੇ ਕਰਾ ਦਾਂਗੇ ਆਪਾਂ ਸਪਰੇਅ, ਤਾਂ ਕਿ ਇਹਦੇ ਵਿੱਚ ਜਿਹੜੇ ਕੱਖ ਕੁੱਖ ਨੇ ਉਹ ਹਰੇ ਨਾ ਹੋਣ। ਪਹਿਲਾਂ ਹੀ ਉਹ ਸਪਰੇਅ ਪਹਿਲਾਂ ਹੀ ਸਾਂਭ ਲੂਗੀ। ਜਿਹੜੇ ਮਾੜੇ ਮੋਟੇ ਬਾਅਦ ਚ ਹੁੰਦੇ ਨੇ ਉਹਦਾ ਹੱਲ ਆਪਣੇ ਕੋਲ ਫਿਰ ਹੈਗਾ, ਸਾਰੀਆਂ ਦਵਾਈਆਂ ਹੈਗੀਆਂ ਨੇ, ਉਹਦਾ ਹੱਲ ਕਰਾਂਗੇ ਆਪਾਂ। ਚੱਲ ਕੇ ਦੇਖਦੇ ਹਾਂ ਦੂਜੀ ਵੀ ਉਹ ਸਾਹਮਣੇ ਵਾਲੀ ਜਿੱਥੇ ਨਾਲ ਉਹਦੇ ਬਿਜਾਈ ਕਰੀ ਸੀ ਵੀ ਉਹ ਕਿੰਨੀ ਕੁ ਬਾਹਰ ਆਈ ਆ, ਆਪਾਂ ਉੱਥੇ ਚੱਲ ਕੇ ਦੇਖਦੇ ਹਾਂ। ਆਹ ਦੇਖੋ ਬਾਈ, ਨਿੱਕਾ ਜਿਹਾ ਅੰਬ ਦਾ ਬੂਟਾ, ਥੱਲੇ ਵੀ ਅੰਬੀਆਂ ਗਿਰੀਆਂ ਹੋਈਆਂ ਨੇ, ਪੂਰਾ ਭਰਿਆ ਪਿਆ ਅੰਬ ਨਾਲ। ਇਹ ਵੀ ਪੂਰਾ ਅੰਬੀ ਨਾਲ ਭਰਿਆ ਪਿਆ, ਪੂਰਾ ਅੰਬ ਲੱਗੇ ਹੋਏ ਨੇ ਇਹਨੂੰ ਵੀ। ਆਹ ਆਪਣੇ ਅਮਰੂਦ ਨੇ, ਉਹ ਵੀ ਇੱਕ ਅੰਬ ਆ, ਪਰ ਉਹ ਅੰਬ ਤੇ ਨਹੀਂ ਹਲੇ ਲੱਗੇ, ਆ ਛੋਟੇ ਅੰਬਾਂ ਤੇ ਜ਼ਰੂਰ ਲੱਗਿਆ ਏ। ਆਹ ਵਾਲਾ ਖੱਤਾ ਬਾਈ, ਇਹਨੂੰ ਦਿੱਤਾ ਅੱਜ ਪਾਣੀ ਤੇ ਇਹ ਹਲੇ ਗਿੱਲਾ, ਇਹ ਚ ਕੱਲ੍ਹ ਨੂੰ ਤਾਂ ਨਹੀਂ ਇਹ ਚ ਸਪਰੇਅ ਹੋਣੀ। ਇਹਨੂੰ ਦੇਖਦੇ ਆ, ਇਹਨੂੰ ਫਿਰ ਬਾਅਦ ਚ ਹੱਥਾਂ ਨਾਲ ਕਰ ਦਾਂਗੇ, ਹੱਥਾਂ ਵਾਲੇ ਪੰਪ ਨਾਲ। ਛੋਟਾ ਜਿਹਾ ਖੱਤਾ। ਆਹ ਨੇ ਬਾਈ ਆਪਣੇ ਕਟਹਲ, ਤੁਸੀਂ ਪਹਿਲਾਂ ਵੀਡੀਓ ਕਦੇ ਦੇਖੀਆਂ ਹੋਣਗੀਆਂ ਤਾਂ ਉਹਨਾਂ 'ਚ ਦੇਖਿਓ, ਇਹ 'ਚ ਬਹੁਤ ਫਲ ਲੱਗਦਾ ਸੀ ਇਹਨਾਂ ਨੂੰ। ਐਤਕੀ ਪਤਾ ਨਹੀਂ ਕੀ ਚੱਕਰ ਪਿਆ, ਜਿਵੇਂ ਨਿੰਮਾਂ ਨਹੀਂ ਹਰੀਆਂ ਹੋਈਆਂ ਸੀਗੀਆਂ, ਬੇਲ ਸੁੱਕਣ ਲੱਗ ਗਈ। ਇਹ ਵੀ ਬਾਈ ਸੁੱਕ ਗਈ। ਇਹਨਾਂ ਨੂੰ ਨਾ ਸਿਆਲਾਂ 'ਚ ਫਲ ਲੱਗਿਆ, ਪਤਾ ਨਹੀਂ ਕੀ ਚੱਕਰ ਆ। ਆਹ ਦੇਖੋ, ਆ ਜਮਾਂ ਹੀ ਸੁੱਕ ਗਿਆ। ਇਹਨਾਂ ਨੂੰ ਨਾ ਸਿਆਲਾਂ 'ਚ ਫਲ ਲੱਗਿਆ ਹੋਇਆ ਸੀਗਾ। ਇਹ ਵੈਸੇ ਗਰਮੀ ਦਾ ਫਲ ਹੁੰਦਾ। ਆਹ ਦੇਖੋ, ਸਿਆਲਾਂ 'ਚ ਲੱਗ ਲੱਗ ਕੇ ਆ ਜਮਾਂ ਹੀ ਖਰਾਬ ਹੋ ਗਿਆ ਸੀਗਾ, ਜਦੀ ਗਲ ਗਿਆ ਸੀਗਾ। ਪਤਾ ਨਹੀਂ ਕੀ ਚੱਕਰ ਪਿਆ, ਤਿੰਨੇ ਬੂਟੇ ਸੁੱਕ ਗਏ ਪੂਰੀ, ਪਰ ਛਾਂ ਬਹੁਤ ਆ ਇਹਨਾਂ ਦੀ। ਲੋ ਜੀ ਬਾਈ, ਇਹ 'ਚ ਤਾਂ ਨਹੀਂ ਹਾਲੇ ਪਰ ਉਨੀ ਬਾਹਰ ਆਈ, ਇਹ 'ਚ ਵੀ ਨਿਕਲਣ ਲੱਗ ਗਈ ਵੈਸੇ, ਤੂਈਆਂ ਜਾਂ ਥੋੜ੍ਹੀਆਂ ਥੋੜ੍ਹੀਆਂ ਬਾਹਰ ਨਿਕਲ ਆਈਆਂ, ਪਰ ਉਨੀ ਹਾਲੇ ਬਾਹਰ ਨਹੀਂ ਆਈ ਹੈਗੀ ਜਿੰਨੀ ਆਪਣੀ ਉਧਰ ਵਾਲੇ ਖੱਤੇ 'ਚ ਬਾਹਰ ਆ ਗਈ। ਉਧਰ ਥੋੜ੍ਹਾ ਜਿਹਾ ਰੇਤਾ, ਰੇਤੇ ਕਰਕੇ ਬਾਹਰ ਆਈ ਆ। ਇਹ ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾਉਣਾ, ਕੋਈ ਨਾ ਕੋਈ ਇੱਥੇ ਦਿਖ ਹੀ ਜਾਣਾ। ਦੇਖੋ ਬਾਈ, ਜਿਵੇਂ ਆਹ ਆ, ਤੇ ਇਸ ਤੋਂ ਅੱਗੇ ਆਹ ਡਲੀ 'ਚ ਇਹਦੇ ਥੱਲੇ ਆਹ ਨਿਕਲ ਰਿਹਾ, ਆਹ ਅੱਗੇ ਨੇ ਬਾਈ, ਹੈਨਾ। ਐ ਮਤਲਬ ਕਿ ਥੋੜੀ ਥੋੜੀ ਜਿਹੀ ਹਲੇ ਬਾਹਰ ਆ ਗਈ, ਪਰ ਉਧਰ ਜੀ ਨਹੀਂ। ਕੱਲ ਨੂੰ ਇਹ ਵੀ ਵਧੀਆ ਚਮਕਣ ਲੱਗ ਜੂਗੀ, ਉਹ 'ਚ ਵੀ ਕੱਲ ਨੂੰ ਸਪਰੇਅ ਹੋ ਜਾਣੀ ਆ ਬਸ ਆਪਣੀ।